ਨੂਰ ਦੀਦੀ, ਮੈਨੂੰ ਨਾ ਆਹ ਜਿਹੜਾ ਨਾ ਸਵਾਲ ਨਹੀਂ ਆਉਣ ਡਿਆ, ਇਹ ਤੇ ਮੈਨੂੰ ਨਾ ਕਰਾ ਦੀਂ, ਮੈਨੂੰ ਨਾ ਇਸੇ ਕਰਕੇ ਅੱਜ ਮੈਮ ਨੇ ਮੈਨੂੰ ਡਾਂਟਿਆ ਸੀ।
ਤੈਨੂੰ ਮੈਮ ਨੇ ਡਾਂਟਿਆ ਸੀ, ਤੈਨੂੰ ਮੈਂ ਕਿੰਨੀ ਵਾਰੀ ਸਮ ਸਮਝਾਤਾ ਵਾ, ਤੂੰ ਤਾਂ ਵੀ ਨਹੀਂ ਕਰਦੀ। ਇੱਕੋ ਵਾਰੀ ਸਮਝਾਉਣਾ, ਬਾਅਦ ਚ ਮੈਂ ਤੈਨੂੰ ਦਿੰਨੀ ਆ, ਫੇਰ ਕਰੀਂ। 2 ਦੇ ਟੇਬਲ 'ਚ 4 ਆਉਂਦਾ ਵਾ? ਕਿੰਨੇ ਤੇ ਆਉਂਦਾ ਵਾ?
2 ਤੇ।
ਫਿਰ 2 ਇੱਥੇ ਕੈਰੀ ਆ ਗਿਆ ਉੱਤੇ, 4 ਇੱਥੇ, ਠੀਕ ਆ? ਫਿਰ 8 ਆ ਗਿਆ ਇੱਥੇ, 4 ਲਾਗੇ। 2 ਦੇ ਟੇਬਲ 'ਚ 8 ਆਉਂਦਾ ਵਾ?
2 ਦੇ ਟੇਬਲ ਤੇ। ਹਾਂ।
ਕਿੰਨੇ ਤੇ?
4 ਤੇ।
4 ਇੱਥੇ ਆ ਗਿਆ, 8 ਇੱਥੇ। ਹੁਣ ਠੀਕ ਆ, ਹੁਣ ਲਿਆ ਮੈਂ ਤੈਨੂੰ ਪਾਵਾਂ। ਚੱਲ ਆ ਕਰ ਹੁਣ। ਧਿਆਨ ਨਾਲ ਕਰੀਂ ਹੁਣ।
ਨੀ ਮੈਡਮੋ, ਕੀ ਬਣ ਡਿਆ ਵਾ?
ਤਾਈ ਜੀ, ਅੱਜ ਸਕੂਲੇ ਨਾ ਹਾਫ ਡੇ ਹੋ ਗਿਆ ਸੀ ਤੇ ਮੈਮ ਨੇ ਇੱਕੋ ਵਾਰੀ ਕੰਮ ਦੱਸਿਆ ਸੀ ਤੇ ਹੁਣ ਉਹ ਕਰਨ ਡੇ ਆ।
ਉਹ ਕਰਨ ਡੇ ਆ ਤੇ ਉੱਥੇ ਨੀ ਕੀਤਾ ਜਾਂਦਾ? ਮੈਡਮਾਂ ਨੂੰ ਉੱਥੇ ਕਿਹਾ ਕਰੋ ਹਾਂ ਵੀ ਸਾਰਾ ਕੰਮ ਕਰਾ ਕੇ ਸਾਨੂੰ ਫੇਰ ਭੇਜੋ ਘਰ।
ਤਾਈ ਜੀ, ਉਹ ਅੱਜ ਹਾਫ ਡੇ ਹੋ ਗਿਆ ਤਾਂ ਮੈਮ ਨੇ ਕਿਹਾ ਘਰ ਜਾ ਕੇ ਕਰ ਲਿਓ।
ਨਹੀਂ ਤੇ ਇਹਨੂੰ ਤੂੰ ਪੜ੍ਹਾਉਣ ਡਈ ਆ? ਤੈਨੂੰ ਆਪ ਨੂੰ ਆਉਂਦੇ ਆ ਸਵਾਲ? ਮੈਨੂੰ ਨੀ ਲੱਗਦਾ ਤੈਨੂੰ ਜਮਾ ਘਟਾਓ ਦੇ ਵੀ ਸਵਾਲ ਆਉਂਦੇ ਹੋਣਗੇ। ਉਹਨੂੰ ਵੇਖ ਕਿੱਡੇ ਕਿੱਡੇ ਵੱਡੇ ਸਵਾਲ ਪਾ ਕੇ ਬੈਠੀ ਆ। ਪਤਾ ਨੀ ਕਿੱਥੋਂ ਰੱਟਾ ਮਾਰ ਲਈਦਾ ਇੱਕੋ ਸਵਾਲ ਦਾ, ਉਹ ਕੱਢੀ ਜਾਂਦੀ ਹੋਣੀ ਆ ਘੜੀ ਘੜੀ। ਚੱਲ ਮੇਰੀ ਗੱਲ ਸੁਣ, ਮਾਂ ਤੁਹਾਡੀ ਕਿੱਥੇ ਗਈ ਆ?
ਮੰਮਾ ਤੇ ਸਾਨੂੰ ਰੋਟੀ ਦੇ ਕੇ ਤੇ ਉਸੇ ਵੇਲੇ ਹਵੇਲੀ 'ਚ ਚਲ ਗਏ।
ਕਦੋਂ ਕੁ ਦੀ ਗਈ ਉਹ?
ਬੜੇ ਚਿਰ ਦੇ ਗਏ ਜੇ।
ਲੈ, ਆ ਹੀ ਗਈ ਉਹ ਮੈਡਮਾਂ ਦੀ ਮਾਂ ਵੀ। ਨੂਰ ਦੀਦੀ, ਨੂਰ ਦੀਦੀ ਕਰੀ ਜਾਂਦੀ ਆ। ਆਪੇ ਨੀ ਆਉਂਦਾ ਕੱਖ ਵੀ ਤੈਨੂੰ?
ਦੀਦੀ, ਆ ਗਏ ਤੁਸੀਂ?
ਨਹੀਂ, ਮੈਂ ਤੇ ਆ ਗਈ ਆ। ਪਹਿਲਾਂ ਮੈਨੂੰ ਇਹ ਦੱਸ ਵੀ ਤੂੰ ਕਿੱਧਰ ਸੈਰ ਸਪਾਟਾ ਕਰਨ ਡਈ ਆ? ਹਵੇਲੀ ਕੰਮ ਕਰਨ ਡਈ ਸੀ ਕਿ ਜਾਂ ਬਾਹਰ ਕਿਸੇ ਨਾਲ ਫਿਰਨ ਤੁਰਨ ਗਈ ਹਾਂ?
ਦੀਦੀ, ਫਿਰਨਾ ਮੈਂ ਕਿਹਦੇ ਨਾਲ ਵਾ, ਹਵੇਲੀ ਗਈ ਸੀ, ਹੁਣ ਦਾ ਹਵੇਲੀ ਦਾ ਕੰਮ ਨਿਬੇੜਨ ਡਈ ਸੀ। ਧੋਣ ਵਾਲੇ ਹੱਥ ਹੁੱਥ ਧੋ ਕੇ ਨਾ ਤੇ ਹੁਣੇ ਹਲੇ ਆਈ ਆ। ਚਾਚੀ ਆਏ ਸੀ ਹਵੇਲੀ ਤੇ ਚਾਚੀ ਮੇਰੇ ਲਾਗੇ 2 ਮਿੰਟ ਖਲੋ ਗਏ ਤੇ ਤਾਂ ਕਰਕੇ ਟਾਈਮ ਲੱਗ ਗਿਆ।
ਨਹੀਂ, ਚਾਚੀ ਕੀ ਕਰਨ ਆਈ ਸੀ ਇੱਥੇ? ਕੀ ਆਂਦੀ ਉਹ?
ਦੀਦੀ, ਚਾਚੀ ਮਾੜੀ ਗੱਲ ਤੇ ਕੋਈ ਨਹੀਂ ਕਰਨ ਆਈ। ਮੈਂ ਤੁਹਾਡੇ ਨਾਲ ਵੀ ਉਹੀ ਗੱਲ ਕਰਨ ਲੱਗੀ। ਉਹ ਤਾਂ ਮੈਂ ਸੋਚਿਆ ਕੋਈ ਕੰਮ ਕਰ ਲੈਂਦੀ ਆ, ਪਰ ਇਹ ਗੱਲ ਬੜੀ ਜ਼ਰੂਰੀ ਸੀ। ਵੇਖ ਲਓ, ਮੈਂ ਤੁਹਾਨੂੰ ਇੱਕ ਕੰਮ ਕਹਿਣ ਲੱਗੀ, ਮੈਨੂੰ ਨਾ ਨਾ ਕਰਿਓ।
ਨਹੀਂ, ਦੱਸ ਵੀ ਦੇ ਹੁਣ ਕਿ ਜਾਂ ਤਰਲੇ ਹੀ ਲਈ ਜਾਏਂਗੀ? ਗੱਲ ਦੱਸੇਂਗੀ ਤੇ ਮੈਨੂੰ ਪਤਾ ਲੱਗੇਗਾ। ਮੈਂ ਕਿਹੜਾ ਗਾੜੀ ਅੰਤਰਜਾਮੀ ਆ ਜਿਹੜਾ ਮੈਨੂੰ ਤੇਰੇ ਅੰਦਰ ਦੀਆਂ ਪਹਿਲਾਂ ਹੀ ਪਤਾ ਲੱਗ ਜੇ।
ਦੀਦੀ, ਇਹ ਤੇ ਚੀਜ਼ ਹੈਗੀ ਆ। ਤੇ ਨਾ ਚਾਚੀ ਮੈਨੂੰ ਕਹਿਣ ਡੇ ਸੀ ਕਿ ਜੇ ਕੰਮ ਕਰਨਾ ਵਾ ਨਾ ਤੇ ਕਰ ਸਕਦੀ, ਕਿਸੇ ਦੇ ਘਰ 'ਚ ਕੰਮ ਮਿਲਣ ਡਿਆ ਵਾ।
ਕੰਮ ਮਿਲਣ ਡਿਆ?
ਹਾਂਜੀ, ਉਹ ਕੰਮ ਵਾ, ਤੁਹਾਨੂੰ ਦੱਸਿਆ ਨਾ ਚਾਚੀ ਘਰ ਇੱਕ ਚਾਚੀ ਦੀ ਭੈਣ ਬਣੀ ਤੇ ਆਉਂਦੇ ਹੁੰਦੇ ਸੀ।
ਹਾਂ।
ਤੇ ਉਹਨਾਂ ਦੇ ਬੇਟੇ ਦੋਵੇਂ ਹੈਂਡੀਕੈਪ ਸੀ।
ਆਹੋ।
ਤੇ ਉਹ ਤੁਹਾਨੂੰ ਪਤਾ ਉਹ ਖਤਮ ਹੋ ਗਏ ਆਂਟੀ। ਤੇ ਉਹ ਚਾਚੀ ਕਹਿੰਦੀ ਕਿ ਉਹਦਾ ਪੈਸਾ ਧੇਲਾ ਵੀ ਚਲੋ ਬਥੇਰਾ ਉਹਨਾਂ ਕੋਲ, ਤੇ ਚਲੋ ਕੰਮ ਧੰਦੇ ਦੀ ਵੀ ਉਹਨਾਂ ਨੂੰ ਲੋੜ ਵਾ। ਤੇ ਉਹਨਾਂ ਦੀ ਕੁੜੀ ਵਿਆਹੀ ਸੀ ਤੇ ਉਹ ਥੋੜੇ ਕੁ ਦਿਨ ਰਹੀ ਹੁਣ 10-20 ਦਿਨ, ਤੇ ਉਹਦੇ ਘਰੋਂ ਨਹੀਂ ਸਰਦਾ। ਤੇ ਉਹ ਕਹਿੰਦੀ ਜਿਹੜਾ ਮੇਰੇ ਭਰਾਵਾਂ ਨੂੰ ਸਾਂਭੀ ਜਾਊਗਾ ਨਾ, ਉਹਨੂੰ ਜੋ ਮਿਹਨਤ ਬਣਦੀ ਮੈਂ ਦੇਈ ਜਾਊਂਗੀ। ਤੇ ਮੈਂ ਤੁਹਾਨੂੰ ਇਹ ਲੱਗੀ ਗੱਲ ਕਰਨ ਕਿ ਤੁਹਾਡੇ ਸਿਰ ਤੇ ਮੈਂ ਬੋਝ ਨਾ ਬਣੂਗੀ। ਤੁਹਾਨੂੰ ਪਤਾ ਖਰਚਾ ਅੱਜ ਕੱਲ੍ਹ ਮਹਿੰਗਾਈ ਬੜੀ ਹੈ, ਤੇ ਤੁਸੀਂ ਵੀ ਆਪਣਾ ਕਰਨਾ ਹੁੰਦਾ ਵਾ। ਤੁਹਾਨੂੰ ਮੈਂ ਅੱਗੇ ਵੀ ਇਹ ਚੀਜ਼ ਕਹੀ ਨੀ ਕਿ ਨਿੱਕੀ ਨਿੱਕੀ ਚੀਜ਼ ਵਾਸਤੇ ਮੈਨੂੰ ਹੱਥ ਮੰਗਣਾ ਡਾਹੁਣਾ ਪੈਂਦਾ ਤੁਹਾਡੇ ਗਾੜੀ, ਤੇ ਉਹ ਚੀਜ਼ਾਂ ਨਹੀਂ ਕਰਨੀਆਂ ਪੈਣਗੀਆਂ ਤੇ ਜੇ ਮੈਂ ਉੱਥੇ ਕੰਮ ਤੇ ਲੱਗ ਜਾਂ ਤੇ।
ਨਹੀਂ, ਕੰਮ ਤੇ ਤੇ ਤੂੰ ਲੱਗ ਜਾਏਂਗੀ, ਉਹ ਤੇ ਗੱਲ ਚੱਲ ਤੇਰੀ ਵੀ ਠੀਕ ਆ, ਪਰ ਮੈਨੂੰ ਇਹ ਦੱਸ ਵੀ ਘਰ ਦਾ ਕੰਮ ਕਿੰਨੇ ਕਰਨਾ ਆ? ਜੇ ਤੇ ਘਰ ਦਾ ਟਾਈਮ ਨਾਲ ਉੱਠ ਕੇ ਮੁਕਾ ਕੇ ਜਾ ਸਕਦੀ ਆ ਤੇ ਵੇਖ ਲਾ, ਤੇ ਨਹੀਂ ਤੇ ਘਰੇ ਘਰ ਆਪਣਾ ਘਰ ਦਾ ਹੀ ਕਰ ਲੈ ਤੂੰ, ਇੰਨਾ ਹੀ ਬੜਾ ਵਾ। ਘਰ ਤੇ ਤੇਰੇ ਕੋਲ ਹੁੰਦਾ ਕੱਖ ਨਹੀਂ ਆ ਤੇ ਉੱਥੇ ਜਾ ਕੇ ਕੀ ਕਰਨਾ ਤੂੰ?
ਦੀਦੀ, ਮੇਰਾ ਸੋਚਣ ਡਈ ਕਿ ਸਵਖਤੇ ਸਵਖਤੇ ਚਾਹ ਪੀ ਕੇ ਨਾ ਇਹਨਾਂ ਨੂੰ ਸਕੂਲ ਛੱਡ ਕੇ ਤੇ ਪਹਿਲਾਂ ਮੈਂ ਉਧਰੋਂ ਨਿਬੇੜ ਆਇਆ ਕਰੂੰਗੀ ਤੇ ਫਿਰ ਮੈਂ ਆਣ ਕੇ ਘਰ ਦਾ ਕਰ ਲਿਆ ਕਰੂੰਗੀ।
ਨਾ ਨਾ ਨਾ, ਇਹ ਕੰਮ ਮੈਨੂੰ ਨਹੀਂ ਵਾਰਾ ਖਾਣਾ ਹੈਗਾ। ਜੇ ਤੇ ਕੰਮ ਕਰਨਾ ਨਾ ਤੇ ਪਹਿਲਾਂ ਘਰ ਦਾ ਕਰਕੇ ਨਾ ਤੇ ਫੇਰ ਜਾਣਾ ਉੱਧਰ, ਤੇ ਫੇਰ ਬੇਸ਼ੱਕ ਕਰਦੀ ਆ, ਫੇਰ ਨੀ ਮੈਨੂੰ ਕੋਈ ਇਤਰਾਜ਼ ਹੈਗਾ। ਤੇ ਜੇ ਪਹਿਲਾਂ ਉੱਧਰ ਕਰਕੇ ਆਉਣਾ ਵਾ ਤੇ ਆਪਣੇ ਘਰ ਖਲਾਰਾ ਪਿਆ ਰਹੇ, ਸੌ ਆਉਣ ਜਾਣ ਵਾਲਾ ਹੁੰਦਾ ਵਾ, ਕੋਈ ਰਿਸ਼ਤੇਦਾਰ ਕੋਈ ਭੈਣ ਭਰਾ ਹੀ ਆ ਜਾਂਦਾ ਆ, ਤੇ ਕੀ ਕਵਾਂਗੀ ਉਹਨੂੰ ਮੈਂ ਵੀ ਮੈਡਮ ਪਹਿਲਾਂ ਬਾਕੀਆਂ ਦੇ ਘਰ ਸਵਾਰਨ ਡਈ ਆ, ਆਪਣੇ ਘਰ ਓਦਾਂ ਹੀ ਨਰਕ ਪਿਆ ਰਵੇ।
ਚਲੋ ਕੋਈ ਗੱਲ ਨਹੀਂ ਦੀਦੀ, ਮੈਂ ਨਿਆਣਿਆਂ ਨੂੰ ਸਕੂਲ ਘੱਲ ਕੇ ਨਾ ਤੇ ਪਹਿਲਾਂ ਮਾੜਾ ਮੋਟਾ ਆਪਣਾ ਘਰ ਦਾ ਕਰਕੇ ਤੇ ਫਿਰ ਮੈਂ ਉਧਰ ਜਾਇਆ ਕਰੂੰਗੀ।
ਨਾਲੇ ਜਿੰਨੇ ਮਿਹਨਤ ਕਰਨੀ ਹੁੰਦੀ ਆ ਨਾ, ਉਹ ਸਵੇਰੇ 4 ਵਜੇ ਉੱਠ ਜਾਂਦਾ ਆ, ਆਪਣਾ ਘਰ ਦਾ ਕੰਮ ਮੁਕਾ ਕੇ ਤੇ ਫੇਰ ਦੂਜੇ ਕੰਮਾਂ ਵੱਲ ਹੁੰਦਾ ਆ। ਤੇਰੇ ਵਾਂਗੂ ਥੋੜਾ ਜਿੱਦਾਂ ਹੁਣ ਤੂੰ ਫਟਾਫਟ ਹੀ ਕਹਿ ਤਾ ਵਾ ਵੀ ਪਹਿਲਾਂ ਮੈਂ ਉੱਧਰ ਘਰ ਆਉਂਗੀ ਫੇਰ ਮੈਂ ਘਰ ਆਣ ਕੇ ਕਰਾਂਗੀ। ਤੇ ਜੇ ਕਿਤੇ 10 ਕੁ ਦਿਨਾਂ ਬਾਅਦ ਹਾਰ ਰੀਤ ਚਲਾਈ ਨਾ ਤੇ ਪਹਿਲਾਂ ਉੱਧਰੋਂ ਕਰ ਆਵਾਂ ਤੇ ਫੇਰ ਮੈਂ ਇੱਥੇ ਆਣ ਕੇ ਕਰਾਂ, ਤੇ ਮੈਂ ਨੀ ਜਾਣ ਦੇਣਾ ਹੈਗਾ, ਤੈਨੂੰ ਮੈਂ ਪਹਿਲਾਂ ਦੱਸਤਾ ਹੀ।
ਨਹੀਂ ਕੋਈ ਗੱਲ ਨਹੀਂ, ਮੈਂ ਤੁਹਾਨੂੰ ਦੱਸਣ ਡਈ ਨਾ ਕਿ ਮੈਂ ਇੱਧਰੋਂ ਨਿਆਣੇ ਘੱਲ ਆ ਕੇ ਇੱਧਰ ਦਾ ਸਾਰਾ ਰੋਟੀ ਪਾਣੀ ਕਰਕੇ ਨਾ, ਸਾਫ਼ ਸਫਾਈ ਤੇ ਮੈਂ ਸਵੇਰੇ ਮਨੇਰੇ ਉੱਠ ਕੇ ਕਰ ਲਿਆ ਕਰਨੀ, ਨੂਰ ਕੇ ਸੁੱਤੇ ਸੁੱਤੇ ਮੈਂ ਬਾਹਰੀ ਕੂੜਾ ਕਰ ਲਿਆ ਕਰਨਾ ਘਰ। ਤੇ ਉਧਰੋਂ ਕੰਮ ਇਹੀ ਆ ਉਹਨਾਂ ਦੀਦੀ ਕਿ ਰੋਟੀ ਪਾਣੀ ਕਰਨਾ ਤੇ ਸਾਫ਼ ਸਫਾਈ ਕਰਨੀ ਆ, ਪਰ ਇਹ ਕਿ ਜਾਣਾ ਉਧਰ ਦੋ ਟਾਈਮ ਪੈਣਾ ਵਾ। ਪਹਿਲਾਂ ਸਵੇਰੇ ਸਾਫ਼ ਸਫਾਈ ਕਰਕੇ ਰੋਟੀ ਪਾਣੀ ਤੇ ਫਿਰ ਸ਼ਾਮਾਂ ਨੂੰ ਵੀ ਉਹਨਾਂ ਦੇ ਮੁੰਡੇ ਨੂੰ ਰੋਟੀ ਪਾਣੀ ਖਵਾਲਣਾ ਪੈਂਦਾ ਵਾ। ਕਹਿੰਦੇ ਵੱਡਾ ਮੁੰਡਾ ਉਹਦਾ ਚੁੱਕ ਕੇ ਅੰਦਰ ਬਾਹਰ ਤੇ ਕਰ ਲੈਂਦਾ ਵਾ, ਪਰ ਫਿਰ ਵੀ ਰੋਟੀ ਪਾਣੀ ਨਾ ਉਹਨਾਂ ਨੂੰ ਗਰਮ ਚਾਹੀਦਾ ਸਵੇਰੇ ਸ਼ਾਮੀ। ਮੈਨੂੰ ਦੋ ਟਾਈਮ ਜਾਣਾ ਪੈਣਾ ਵਾ, ਤੁਸੀਂ ਭਾਜੀ ਨਾਲ ਕਰ ਲਿਓ ਹਾਂ ਗੱਲ।
ਨਹੀਂ, ਜਦੋਂ ਮਿਹਨਤ ਤੂੰ ਕਰਨੀ ਆ, ਕੰਮ ਤੂੰ ਕਰਨਾ, ਤੂੰ ਜਾਣਾ ਆਉਣਾ, ਸਾਰੀ ਸਿਰਦਰਦੀ ਤੇਰੀ, ਤੇ ਫਿਰ ਭਾਜੀ ਨੂੰ ਇਹਦੇ ਵਿੱਚ ਕੀ ਪੁੱਛਣਾ ਵਾ? ਜੇ ਤੈਨੂੰ ਚੰਗਾ ਲੱਗਦਾ ਆ ਤਾਂ ਤੂੰ ਕਰ ਲਾ। ਇਹ ਆ ਵੀ ਘਰ ਦਾ ਕੰਮ ਪਹਿਲਾਂ ਮੁਕਾ ਜਿਆ ਕਰੀ। ਤੈਨੂੰ ਪਤਾ ਹੀ ਆ ਮੇਰੇ ਤੇ ਆਪਣੇ ਗੋਡੇ 'ਚ ਪੀੜ ਹੁੰਦੀ ਰਹਿੰਦੀ ਆ, ਮੈਂ ਇਕੱਲੀ ਨੇ ਕੰਮ ਕਿੱਥੋਂ ਕਰ ਲੈਣਾ ਵਾ? ਮੇਰੇ ਕੋਲ ਤੇ ਆਪ ਕੋ ਨਹੀਂ ਹੁੰਦਾ ਕੱਖ ਵੀ।
ਚਲੋ ਕੋਈ ਗੱਲ ਨਹੀਂ, ਮੈਂ ਇੱਧਰੋਂ ਵੀ ਨਿਪਟਾ ਲਿਆ ਕਰੂੰਗੀ ਤੇ ਉੱਧਰੋਂ ਵੀ ਕਰ ਲਿਆ ਕਰੂੰਗੀ। ਪਰ ਦੀਦੀ ਇੱਕ ਗੱਲ ਵਾ, ਜੇ ਕੋਈ ਭੈਣ ਭਰਾ ਆਊਗਾ ਨਾ ਜਾਂ ਕੋਈ ਵੀ ਆਵੇ, ਤੁਸੀਂ ਕਿਸੇ ਨੂੰ ਦੱਸਿਓ ਨਾ ਕਿ ਪੰਮ ਕੰਮ ਤੇ ਜਾਂਦੀ ਹੈ।
ਨਹੀਂ ਨਹੀਂ ਨਹੀਂ, ਮੈਨੂੰ ਕੀ ਲੋੜ ਆ ਦੱਸਣ ਦੀ? ਦੱਸ, ਆਪਣੀ ਮਿਹਨਤ ਕਰਨ 'ਚ ਕੋਈ ਹਰਜ ਥੋੜੀ ਆ।
ਸੁੱਖ।
ਆਪਣੀ ਮਿਹਨਤ ਬੰਦਾ ਜਿੱਥੇ ਮਰਜ਼ੀ ਕਰ ਸਕਦਾ ਵਾ, ਮਿਹਨਤ ਦੀ ਕੋਈ ਉਹ ਸ਼ਰਮਸ਼ਾਰ ਨਹੀਂ ਹੁੰਦੀ।
ਹਾਂਜੀ ਹਾਂਜੀ, ਉਹ ਤੇ ਚੀਜ਼ ਹੈਗੀ ਆ।
ਆਹੋ।
ਸੁੱਖ ਦੀਦੀ ਤੱਕ ਨਾ ਗੱਲ ਕਰਿਓ, ਤੁਹਾਨੂੰ ਪਤਾ ਜਵਾਈ ਭਾਈ ਆ ਨਾ, ਫਿਰ ਕੱਲ ਨੂੰ 100 ਗੱਲਾਂ ਨਿਕਲ ਆਉਂਦੀਆਂ ਵਾ।
ਨਹੀਂ, ਮੈਂ ਨਹੀਂ ਕੋਈ ਗੱਲ ਕਰਦੀ ਤੇ ਤੂੰ ਆਪਣਾ ਟਾਈਮ ਸਿਰ ਮੁਕਾ ਕੇ ਤੇ ਫਿਰ ਚੱਲ ਜਿਆ ਕਰ, ਚੰਗਾ? ਆਹੋ, ਕਰ ਲਈ ਗੱਲ ਉਹਨਾਂ ਨਾਲ।
ਚਲੋ ਕੋਈ ਨੀ। ਤੇ ਚਾਹ ਬਣਾਵਾਂ ਮੈਂ ਘੁੱਟ ਫਿਰ?
ਨਹੀਂ, ਮੈਂ ਨਹੀਂ ਪੀਣੀ ਹੈਗੀ, ਤੂੰ ਪੀ ਲੈ ਪੀਣੀ ਆ ਤੇ।
ਚਲ ਕੋਈ ਗੱਲ। ਨੂਰ, ਚਾਹ ਪੀਣੀ ਆ ਪੁੱਤ?
ਨਹੀਂ ਮੰਮਾ, ਮੈਂ ਨਹੀਂ ਪੀਣੀ।
ਚਲ ਫਿਰ ਮੈਂ ਕੋਈ ਹੋਰ ਕੰਮ ਵੇਖ ਲੈਣੀ, ਤੁਸੀਂ ਨੀ ਚਾਹ ਪੀਣੀ ਤੇ ਫਿਰ ਮੈਂ ਇਕੱਲੀ ਨੇ ਚਾਹ ਪੀ ਕੇ ਕੀ ਕਰਨੀ ਆ? ਮੈਂ ਕੋਈ ਕੰਮ ਵੇਖ ਲੈਣੀ ਆ।
ਚੱਲ ਆ ਵੀ ਚੰਗਾ ਹੋਇਆ ਈ ਓ ਜਿਹੜਾ ਇਹਨੂੰ ਚਾਚੀ ਨੇ ਆਹ ਸਲਾਹ ਦੇਤੀ ਆ ਵੀ ਕੰਮ ਕਰ ਲਾ ਆਪਣਾ ਵੱਖਰਾ। ਚੱਲ ਹੋਰ ਨਹੀਂ ਕੁਛ ਤੇ ਆਪਣੀਆਂ ਕੁੜੀਆਂ ਦਾ ਤੇ ਸੋਚਿਆ ਹੀ ਕਰੂਗੀ ਨਾ, ਇਹਨਾਂ ਦਾ ਹੀ ਖਰਚਾ ਚੁੱਕੂਗੀ ਸਹੀ। ਇੱਕ ਦਿਨ ਨਾ ਸਵੇਰੇ ਸਵੇਰੇ ਆਹ ਨਿੱਕੀਆਂ ਨਿੱਕੀਆਂ ਰੀਲਾਂ ਵੇਖਣ ਦਾ ਬੜਾ ਮਜ਼ਾ ਆਉਂਦਾ ਈ ਆ, ਬਹੁਤਾ ਹੀ ਵਧੀਆ ਆ। ਸ਼ੋਰਟ ਬੜੇ ਜਣੇ ਬਣਾਉਂਦੇ ਆ ਹੁਣ ਉਦਾਂ।
ਦੀਦੀ।
ਹਾਂ।
ਮਾੜਾ ਜਿਹਾ ਨਾ ਚਾਚੀ ਨੂੰ ਫੋਨ ਲਾ ਦਿਓ, ਮੈਂ ਉਹਨਾਂ ਦੇ ਘਰ ਜਾਣਾ ਜਿਨ੍ਹਾਂ ਨੂੰ ਕੰਮ ਲਈ ਕਿਹਾ ਸੀ। ਮੈਂ ਕਿਹਾ ਚਾਚੀ ਮੇਰੇ ਨਾਲ ਚੱਲ ਜਾਣਗੇ, ਅੱਜ ਪਹਿਲਾ ਦਿਨ ਵਾ।
ਤੇ ਫੋਨ ਮੈਂ ਲਾਉਣਾ ਉਹਨਾਂ ਨੂੰ? ਮੈਂ ਨੀ ਕਿਸੇ ਨਾਲ ਗੱਲ ਗੁੱਲ ਕਰਨੀ ਹੈਗੀ, ਆਪੇ ਕਰ।
ਚਲ ਮੈਨੂੰ ਨੰਬਰ ਲਾ ਕੇ ਦੇ ਦਿਓ।
ਤੈਨੂੰ ਨੰਬਰ ਯਾਦ ਨਹੀਂ ਉਹਦਾ?
ਨਹੀਂ, ਤੁਹਾਡੇ ਫੋਨ 'ਚ ਹੀ ਹੋਣਾ ਵਾ।
ਉਦਾਂ ਤੇ ਤੂੰ ਬੜੀ ਪੱਕੀ ਸਹੇਲੀ ਬਣਾਈ ਆ ਤੇ ਤੈਨੂੰ ਨੰਬਰ ਵੀ ਨਹੀਂ ਪਤਾ ਹੈਗਾ ਉਹਦਾ। ਲੈ ਫੜ, ਆਪੇ ਲਾ ਲਾ। ਛੇਤੀ ਗੱਲ ਮੁਕਾ ਦੀ ਹੁਣ, ਫੋਨ ਤੇ ਪਿੰਗਾ ਨਾ ਪਾ ਕੇ ਬਹਿ ਜੀ।
ਨਹੀਂ, ਪੂਜਾ ਦੀਦੀ ਨਹੀਂ, ਪੰਮ ਬੋਲਣ ਡਈ ਆ ਮੈਂ। ਮੈਂ ਤੁਹਾਨੂੰ ਕਹਿਣ ਡਈ ਕਿ ਉਹਨਾਂ ਦੇ ਘਰ ਜਾਣਾ ਸੀ ਜਿਨ੍ਹਾਂ ਦੇ ਤੁਸੀਂ ਕੰਮ ਦੀ ਦੱਸ ਪਾਈ ਸੀ ਨਾ, ਉਧਰ ਜਾਣਾ ਵਾ ਤੇ ਮੇਰੇ ਨਾਲ ਚੱਲ ਜਾਓਗੇ? ਹਾਂਜੀ ਹਾਂਜੀ, ਹੁਣੇ ਹੀ। ਚਲੋ ਕੋਈ ਨਹੀਂ, ਆ ਜਾਓ ਤੁਸੀਂ ਗੇਟ ਗਾੜੀ, ਮੈਂ ਆ ਗਈ ਬਾਹਰ। ਠੀਕ।
ਨਾਲੇ ਮੇਰੀ ਗੱਲ ਸੁਣ।
ਹਾਂਜੀ।
ਮੈਨੂੰ ਤੇ ਚੇਤਾ ਹੀ ਭੁੱਲ ਗਿਆ ਪੁੱਛਣ ਦਾ ਵੀ ਘਰ ਦਾ ਸਾਰਾ ਕੰਮ ਹੋ ਗਿਆ ਵਾ?
ਦੀਦੀ, ਸਾਰਾ ਕੰਮ ਨਿਬੜ ਗਿਆ, ਬਹਾਰੀ, ਪੋਚੇ, ਕੱਪੜੇ, ਸਾਰਾ ਕੁਝ ਹੋ ਗਿਆ ਵਾ। ਮੈਂ ਤਾਂ ਸਬਜ਼ੀ ਵੀ ਰਾਤ ਜੋਗੀ ਬਣਾ ਲਈ ਤੇ ਆਟਾ ਵੀ ਗੁੰਨ ਕੇ ਰੱਖ ਲਿਆ ਵਾ।
ਰਾਤ ਜੋਗਾ ਤਾਂ ਸੋਚ ਗਈ ਆ ਤੇ ਦੁਪਹਿਰਾਂ ਨੂੰ ਅਸੀਂ ਕੀ ਖਾਣਾ ਵਾ?
ਹੁਣ ਵੀ ਸਬਜ਼ੀ ਪਾਣੀ ਬਣਿਆ ਵਾ, ਫੁਲਕੇ ਵੀ ਬਣੇ ਆ, ਸਾਰਾ ਕੁਝ ਹੋਇਆ, ਸਿਰਫ ਤੁਸੀਂ ਰੋਟੀ ਥਾਲੀ 'ਚ ਪਾ ਕੇ ਖਾਣੀ ਆ। ਜੇ ਆਖੋ ਤੇ ਲਿਆ ਦਾਂ ਤੁਹਾਨੂੰ ਰੋਟੀ।
ਥਾਲੀ 'ਚ ਪਾ ਕੇ ਖਾਣੀ ਆ? ਨਹੀਂ, ਮੇਰੀ ਗੱਲ ਸੁਣ, ਤੇਰਾ ਆਪਣਾ ਦਿਮਾਗ ਕੰਮ ਕਰਨਾ ਚਾਹੀਦਾ ਵਾ ਵੀ ਗੋਡੇ ਗੋਡੇ ਉੱਤੋਂ ਗਰਮੀ ਆ, ਹੈ ਸਵੇਰੇ ਸਵੇਰੇ ਤੂੰ ਫੁਲਕੇ ਲਾ ਕੇ ਹੁਣੇ ਦੁਪਹਿਰ ਜੋਗੇ ਰੱਖ ਵੀ ਦਿੱਤੇ ਆ। ਦੱਸ ਅਸੀਂ ਪਾਗਲ ਵਾਂ, ਅਸੀਂ ਜਾਨਵਰ ਆ ਵੀ ਜਿਹੜੇ ਜਦੋਂ ਮਰਜ਼ੀ ਕੱਢ ਕੇ ਡੱਬੇ 'ਚੋਂ ਤੇ ਪਾ ਦੋ ਉਹਨਾਂ ਨੂੰ? ਬੰਦਾ ਦੁਪਹਿਰਾਂ ਨੂੰ ਕੋਈ ਦਾਲ ਚੌਲ ਹੀ ਧਰ ਲੈਂਦਾ ਵਾ।
ਦੀਦੀ, ਹੈ ਤੇ ਸਹੀ, ਤੁਹਾਨੂੰ ਪਤਾ ਪਹਿਲਾ ਦਿਨ ਵਾ ਤੇ ਮੈਂ ਕਿਹਾ ਚੱਲ ਕਿਤੇ ਲੇਟ ਨਾ ਹੋ ਜਾਏ, ਫਿਰ ਤੁਸੀਂ ਰੋਟੀ ਤੋਂ ਬੈਠੇ ਰਹੋਗੇ ਇੰਨੀ ਗਰਮੀ 'ਚ, ਫਿਰ ਤੁਸੀਂ ਲਾਉਂਦੇ ਰਹੋਗੇ। ਮੈਂ ਤਾਂ ਕਰਕੇ ਲਾਤੀਆਂ ਵਾਂ। ਕੋਈ ਨਹੀਂ, ਕੱਲ ਤੋਂ ਮੈਂ ਸਵੇਰ ਦੀਆਂ ਲਾ ਜਾਇਆ ਕਰੂੰਗੀ ਤੇ ਦੋ ਦੋ ਨੂੰ ਮੈਂ ਆ ਜਾਇਆ ਕਰਨਾ ਦੁਪਹਿਰਾਂ ਤੇ ਫਿਰ ਮੈਂ ਆਣ ਕੇ ਲਾ ਲਿਆ ਕਰੂੰਗੀ।
ਆਹੋ, ਲੇਟ ਨੂੰ ਤੂੰ ਗਾੜੀ ਉੱਥੇ ਚੰਗੀ ਸਰਕਾਰੀ ਨੌਕਰੀ ਮਿਲੀ ਆ ਨਾ ਤੈਨੂੰ, ਜਿਹੜਾ ਤੂੰ 5 ਮਿੰਟ ਵੀ ਲੇਟ ਹੋ ਜਾਏਂਗੀ ਤੇ ਤੈਨੂੰ ਉਹਨਾਂ ਨੇ ਬਾਹਰ ਕੱਢ ਦੇਣਾ ਆ।
ਦੀਦੀ, ਭਾਜੀ ਗੁੱਸੇ ਤੇ ਨਹੀਂ ਹੋਏ ਜਦੋਂ ਤੁਸੀਂ ਭਾਜੀ ਨੂੰ ਪੁੱਛਿਆ ਸੀ?
ਨਹੀਂ, ਉਹਨੇ ਕੀ ਕਹਿਣਾ ਆ? ਉਹਨੂੰ ਕੀ ਮਤਲਬ ਆ ਤੇਰੇ ਨਾਲ? ਤੂੰ ਆਪਣਾ ਕੰਮ ਆ, ਤੇਰੀ ਲਾਈਫ, ਤੂੰ ਜਿੱਦਾਂ ਮਰਜ਼ੀ ਕਰ, ਸਾਨੂੰ ਕੀ ਲੱਗੇ? ਹਾਂ, ਸਾਨੂੰ ਤੇ ਘਰ ਦਾ ਕੰਮ ਟਾਈਮ ਸਿਰ ਚਾਹੀਦਾ ਬਸ। ਜਿੱਦਣ ਉਹ ਨਾ ਨਾ ਹੋਇਆ ਟਾਈਮ ਸਿਰ, ਉਦਣ ਮੈਂ ਤੇਰੀ ਛੁੱਟੀ ਮਾਰਾ ਦੇਣੀ ਆ, ਮੁੜ ਕੇ ਨੀ ਜਾਣ ਦੇਣਾ ਮੈਂ ਤੈਨੂੰ। ਇਹ ਸੋਚ ਵਿਚਾਰ ਕੇ ਤੁਰੀ ਹੁਣ।
ਚਲੋ ਕੋਈ ਨਹੀਂ ਤੇ ਦੀਦੀ, ਮੈਂ ਤੇ ਆਪਣੇ ਫੋਨ ਤੋਂ ਵੀ ਫੋਨ ਲਾ ਲੈਣਾ ਹੈ। ਤੁਹਾਨੂੰ ਪਤਾ ਸਾਬੇ ਵਾਲਾ ਫੋਨ ਵੀ ਤੇ ਸਾਡੇ ਕੋਲ ਹੀ ਹੈ ਨਾ, ਉਹਦਾ ਨੈਟ ਖਤਮ ਹੋਇਆ ਵਾ ਤੇ ਭਾਜੀ ਨੂੰ ਕਿਹਾ ਕਿ ਉਹ ਚ ਮਿੰਟ ਹੀ ਪਾ ਦੇ 100-150 ਰੁਪਏ ਦੇ, ਮੰਮੀ ਹੁਣਾਂ ਦਾ ਫੋਨ ਜਾਂ ਕਿਸੇ ਦਾ ਨਾ ਕਿਸੇ ਦਾ ਫੋਨ ਆ ਜਾਂਦਾ ਵਾ।
ਕੋਈ ਨਹੀਂ, ਫੋਨ ਹੈਗਾ ਇੱਕ, ਵੱਖਰੇ ਵੱਖਰੇ ਰਿਚਾਰਜ ਨਹੀਂ ਕਰਾਉਣੇ ਹੈਗੇ ਹੁਣ। ਆਹੋ, ਇੱਕ ਫੋਨ ਤੇ ਹੀ ਆ ਜਾਣੇ ਆ ਜੇ ਕਿਸੇ ਦਾ ਫੋਨ ਆਇਆ ਹੋਇਆ ਤੇ। ਇਹਦੇ ਤੇ ਤੇਰੇ ਕੋਲ ਭਲਾ ਗੱਲ ਨਹੀਂ ਨਾ ਹੁੰਦੀ ਹੈਗੀ।
ਚਲ ਗੱਲ ਤੇ ਦੀਦੀ ਕੋਈ ਨਹੀਂ ਤੁਹਾਡੇ ਫੋਨ ਤੇ ਹੋ ਜਾਣੀ, ਪਰ ਨੂਰ ਦਾ ਕੰਮ ਵੀ ਸਕੂਲ ਦਾ ਹੁੰਦਾ ਵਾ ਤੇ ਨਿਆਣੀਆਂ ਫਿਰ ਕੰਮ ਤੋਂ ਵੀ ਰਹਿ ਜਾਂਦੀਆਂ ਵਾ, ਤੇ ਐਰਕਾਂ ਦੀ ਵਾਰੀ ਉਹਨਾਂ ਨੂੰ ਕਿਹਾ ਮਿੰਟ ਪਾ ਦਿਓ, ਫਿਰ ਗਾੜੀ ਤੋਂ ਮੈਨੂੰ ਪੈਸੇ ਮਿਲ ਜਾ ਕਰਨੇ, ਫਿਰ ਮੈਂ ਆਪੇ ਪਵਾ ਲਿਆ ਕਰੂੰਗੀ।
ਤਾਂ ਤੂੰ ਹੁਣੇ ਐਡਵਾਂਸ ਹੀ ਚੁੱਕ ਲਾ ਉਹਨਾਂ ਕੋ, ਉਹਨਾਂ ਨੂੰ ਕਹਿ ਪਹਿਲਾਂ ਮੇਰਾ ਰਿਚਾਰਜ ਕਰਾ ਦਿਓ ਤੇ ਫਿਰ ਮੈਂ ਕੰਮ ਸ਼ੁਰੂ ਕਰੂੰਗੀ। ਪਹਿਲਾਂ ਹੀ ਵੰਗਾਰਾਂ ਧਰਨੀਆਂ ਸ਼ੁਰੂ ਕਰ ਵੀ ਦਿੱਤੀਆਂ ਅੱਗੇ, ਕੰਮ ਹਜੇ ਪਤਾ ਨਹੀਂ ਉੱਥੇ ਕੀ ਇਹਨੇ ਪੂੜੀਆਂ ਪਾ ਕੇ ਆਉਣੀਆਂ ਈ ਓ।
ਚਲ ਕੋਈ ਨਹੀਂ ਦੀਦੀ, ਮੈਂ ਚੱਲੀ ਆ ਤੇ ਫਿਰ ਮੈਂ ਆ ਜਾਊਂਗੀ ਟਾਈਮ ਦੇ ਨਾਲ ਹੀ।
ਜਾ ਜਾ। ਚੱਲ ਇਹ ਵੀ ਚੰਗਾ ਹੋਇਆ ਆ, ਆਰੇ ਲੱਗੀ ਰਿਹਾ ਕਰੂਗੀ, ਨਾਲੇ ਬਹੁਤਾ ਨਹੀਂ ਤੇ ਆਪਣੇ ਨਿਆਣਿਆਂ ਦਾ ਤੇ ਕਮ ਸੇ ਕਮ ਕਰ ਲਿਆ ਕਰੇਗੀ। ਉਦਾਂ ਸਾਡੇ ਤੇ ਬੋਝ ਬਣ ਕੇ ਬੈਠੀ ਸੀ, ਨਾ ਕੋਈ ਇਹਨੇ ਕੰਮ ਕਰਨਾ ਹੁੰਦਾ ਟਾਈਮ ਨਾਲ, ਨਾ ਕੋਈ ਕਾਰ ਇਹਨੂੰ। ਹੁਣ ਕਮਾਏਗੀ, ਇਹਨੂੰ ਪਤਾ ਲੱਗ ਜਾਏਗਾ ਤੇ ਖਰਚਾ ਕਿੱਦਾਂ ਕਰੀਦਾ ਆ।
ਦਾਦੀ, ਆਪਾਂ ਵੀ ਜਾਣਾ।
ਲੈ ਨੀ ਭੈਣਾ, ਦੋਵੇਂ ਦੋਵੇਂ ਪਾਸੇ ਚੰਬੜ ਗਈਆਂ। ਕਿੱਥੇ ਜਾਣਾ ਤੁਸੀਂ?
ਆਪਾਂ ਵੀ ਜਾਣਾ ਜਿੱਥੇ ਤੂੰ ਚੱਲੀ।
ਮੈਂ ਜਰਾ ਕਿ ਨੂਰ ਦੀ ਮਾਂ ਨਾਲ ਕਿਤੇ ਕੰਮ ਚੱਲੀ ਆ। ਚਲੋ ਘਰ ਨੂੰ, ਮਗਰੇ ਤੁਰ ਪੈਂਦੀਆਂ। ਆ ਜਾ ਨੀ ਭੈਣਾ, ਧੁੱਪ ਬੜੀ ਆ, ਗਾਂਹ ਆ ਜਾ।
ਆ ਗਈ, ਆ ਗਈ ਚਾਚੀ ਜੀ।
ਆ ਜਾ ਹੁਣ ਤੈਨੂੰ ਨਿਆਣੇ ਨਾਲ ਮਿਲਾ ਦਾਂ ਨਾਲੇ।
ਚਲੋ ਚਾਚੀ ਜੀ, ਕਿੰਨੀ ਕੁ ਦੂਰ ਆ ਘਰ ਉਹਨਾਂ ਦਾ?
ਤੈਨੂੰ ਦੱਸ।
ਮੈਂ ਤਾਂ ਕਦੇ ਗਈ ਵੀ ਨਹੀਂ ਆ।
ਕੋਈ ਨੀ, ਆ ਲਾਗੇ ਹੀ ਆ। ਤੂੰ ਕਦੀ ਬਾਹਰ ਨੀ ਨਿਕਲੀ ਤਦ ਨੀ ਤੈਨੂੰ ਪਤਾ ਲੱਗਦਾ।
ਚਾਚੀ ਜੀ, ਪੈਂਡਾ ਹੀ ਬੜਾ ਪੈ ਜਾਂਦਾ, ਮੈਂ ਤਾਂ ਥੱਕ ਵੀ ਗਈ ਆ।
ਨਹੀਂ ਨਹੀਂ ਜ਼ਿਆਦਾ ਪੈਂਡਾ ਪੈਂਦਾ, ਆ ਜਾਗਾ ਝੱਟ ਤੇਰੇ ਪੈਰੀਂ ਚੜ ਜਾਣਾ ਵਾ। ਤੂੰ ਰੋਜ਼ ਦੋ ਟਾਈਮ ਆਇਆ ਕਰਨਾ, ਤੂੰ ਭੱਜ ਭੱਜ ਕੇ ਮੁੜ ਕੇ ਕਹਿਣਾ ਲੈ ਪੈਂਡਾ ਤੇ ਕੁੱਖ ਵੀ ਨਹੀਂ। ਆ ਜਾਗਾ। ਚਲ ਆ ਨੀ, ਸਮਝਾ ਦਾਂ ਤੈਨੂੰ ਮੈਂ ਥੋੜਾ ਬਹੁਤਾ, ਤੇ ਨਾਲੇ ਵੇਖ ਲਾ ਵੀਰਾਂ, ਇਹ ਵੀ ਵੀਰਾਂ ਵਰਗੇ ਹੀ ਆ ਤੇਰਿਆਂ ਵਰਗੇ, ਭਰਾ ਹੀ ਸਮਝ ਲਈ ਇਹਨਾਂ ਨੂੰ ਹੁਣ।
ਬਹੂ, ਕੀ ਹਾਲ ਆ? ਠੀਕ ਆ? ਠੀਕ ਆ, ਠੀਕ ਆ। ਇੱਕ ਤੇ ਇਹ ਆ ਚਾਚੀ ਜੀ, ਤੇ ਦੂਜਾ?
ਦੂਜਾ ਅੰਦਰ ਟੀਵੀ ਵੇਂਹਦਾ ਹੋਣਾ ਕਿਤੇ।
ਠੀਕ ਆ, ਠੀਕ ਆ।
ਆਹ
ਰੋਟੀ ਰਾਟੀ ਖਾਧੀ ਆ? ਖਾਧੀ ਆ? ਠੀਕ ਠੀਕ ਆ। ਤੇ ਕੋਈ ਨਹੀਂ ਚਾਚੀ ਜੀ, ਖਲਾਰਾ ਵੀ ਵੇਖੋ ਕਿੰਨਾ ਪਿਆ ਵਾ ਨਾ, ਸਾਫ ਸਫਾਈ ਕਰਨ ਵਾਲੀ ਆ। ਤੇਰੀ ਭੈਣ ਬਹੁਤ ਚਲ ਗਈ ਆ? ਠੀਕ ਆ, ਠੀਕ ਆ। ਤੇ ਚਲੋ ਕੋਈ ਨਹੀਂ ਚਾਚੀ ਜੀ, ਫਿਰ ਤੁਸੀਂ ਰੁਕੋਗੇ ਕਿ ਤੁਸੀਂ ਜਾਣਾ ਘਰ ਨੂੰ?
ਤੇ ਕੋਈ ਨੀ, ਮੈਂ ਜਾਨੀ ਆ ਤੇ ਤੂੰ ਵੀ ਕਰ ਲੈ ਰਸੋਈ, ਤੈਨੂੰ ਵਿਖਾਲ ਦਿੰਨੀ ਆ ਅੰਦਰ ਇਹਨਾਂ ਦੇ।
ਚਲੋ ਕੋਈ ਗੱਲ ਨਹੀਂ ਚਾਚੀ ਜੀ।
ਆਹੋ।
ਕੋਈ ਸਮਾਨ ਸਮੂਨ ਜਿਹੜਾ ਉਹ ਤੇ ਲੋਕ ਲਾਕ ਲੱਗਾ ਲੈਣਾ ਦਾ ਸਮਾਨ ਨੂੰ।
ਉਹ ਕੁੜੀ ਲੋਕ ਲਾ ਗਈ ਆਪੇ, ਕੋਈ ਗੱਲ ਨੀ।
ਬਸ ਸਾਫ ਸਫਾਈ ਕਰਕੇ ਤੇ ਨਾਲ ਰੋਟੀ ਪਾਣੀ ਦੇਣਾ ਵਾ।
ਹਾਂ, ਸਾਫ ਸਫਾਈ ਤੁਸੀਂ ਇੰਨੀ ਨੀ ਸਾਫ ਸਫਾਈ ਹੋਣੀ, ਪੱਕਾ ਸਾਰਾ ਵਾ।
ਤੇ ਤੂੰ ਸਾਫ਼ ਸਫਾਈ ਕਰਕੇ ਦੋ ਦੋ ਰੋਟੀਆਂ ਲਾਹ ਕੇ ਜੋ ਇਹ ਮੰਗਿਆ ਕਰਨਗੇ, ਸੌਦਾ ਸਾਰਾ ਘਰ ਹੈਗਾ ਵਾ।
ਨਹੀਂ, ਉਹ ਤੇ ਚਲੋ ਕੋਈ ਗੱਲ ਨਹੀਂ। ਵੇਖ ਲਓ, ਮਹਾਰਾਜ ਦੇ ਰੰਗ ਹੀ ਆ ਨਾ, ਕਿੰਨਾ ਵਧੀਆ ਵਾ, ਮੂੰਹ ਸਿਰ ਤੋਂ ਲੱਗਦਾ ਨਹੀਂ ਕਿ ਏਦਾਂ ਦਾ ਹੋਊਗਾ।
ਕਰਮਾਂ ਦੀ ਗੱਲ।
ਚਲੋ ਕਰਮਾਂ ਦੀ ਗੱਲ ਹੋ ਜਾਂਦੀ ਹੈ ਨਾ। ਚੱਲ ਇਹ ਸ਼ੁਕਰ ਕਰੋ ਕਿ ਦੂਜਾ ਜਿਹੜਾ ਉਹ ਠੀਕ ਠਾਕ ਆ, ਕਮ ਸੇ ਕਮ ਇਹਨੂੰ ਵੇਂਹਦਾ, ਕੋਈ ਪਾਣੀ ਧਾਣੀ ਤੇ ਇਹਨੂੰ
ਨਹੀਂ, ਉਹ ਨਵ੍ਹਾਲ ਲੈਂਦਾ ਮਾੜਾ ਮੋਟਾ ਇਹਨੂੰ, ਬਾਥਰੂਮ ਕਰਾ ਲੈਂਦਾ ਵਾ, ਲੀੜਾ ਲੱਤਾ ਪਾ ਲੈਂਦਾ ਵਾ।
ਚਲੋ ਕੋਈ ਗੱਲ ਨਹੀਂ, ਮੇਰੇ ਵੀ ਇਹ ਭਰਾਵਾਂ ਵਰਗਾ ਏ, ਮੈਨੂੰ ਇਹ ਨਹੀਂ ਕਿ ਮੇਰੇ ਪਿੰਡੋਂ ਵਾ ਜਾਂ ਕਿੱਦਾਂ ਵਾ, ਮੇਰੇ ਸਹੁਰਿਆਂ ਤੋਂ ਵਾ।
ਨਹੀਂ।
ਇਹ ਵੀ ਮੇਰੇ ਵੀਰਾਂ ਵਰਗਾ ਹੀ ਆ।
ਭਰਾ ਹੀ ਸਮਝ
ਤੇ ਕੋਈ ਗੱਲ ਨਹੀਂ, ਤੂੰ ਜੋ ਵੀ ਖਾਣਾ ਨਾ ਮੈਨੂੰ ਦੱਸ ਦਿਆ ਕਰੀਂ, ਮੈਂ ਬਣਾ ਦਿਆ ਕਰੂੰਗੀ। ਠੀਕ ਆ? ਮੈਂ ਰੋਟੀ ਪਾਣੀ ਜਿਹੜਾ ਆਂਟੀ ਸਾਰਾ ਕਰ ਦਿਆ ਕਰੂੰ ਚਾਚੀ, ਨਾਲੇ ਇਹਨਾਂ ਦੀ ਸਾਰੀ ਸਾਫ਼ ਸਫਾਈ ਹੋ ਜਾਇਆ ਕਰੂਗੀ ਘਰ ਦੀ।
ਮਾਸਾ ਵੱਧ ਵੀ ਬਣਾ ਲਿਆ, ਕੋਈ ਗੱਲ ਨਹੀਂ, ਰੱਬ ਨੇ ਬੜਾ ਕੁਛ ਦਿੱਤਾ, ਬਸ ਇਹੋ ਹੀ ਆ ਕਿ ਚੱਲ ਇਹ ਵਿਚਾਰੇ ਏਦਾਂ ਵਾ।
ਨਹੀਂ, ਚਲੋ ਕੋਈ ਗੱਲ ਨਹੀਂ।
ਕੁੜੀਆਂ ਵਾਸਤੇ ਵੀ ਲੈ ਗਈ ਬਣਾ ਕੇ ਕੁਛ, ਨਿਆਣੀਆਂ ਵਾਸਤੇ ਵੀ।
ਤੇ ਕੋਈ ਨਹੀਂ, ਫਿਰ ਮੈਂ ਵੇਹਨੀ ਆ ਨਾਲੇ, ਆ ਜਾਓ, ਮੈਨੂੰ ਰਸੋਈ ਚ ਦੱਸ ਦਿਓ।
ਇਹਨੂੰ ਚੁੱਕ ਕੇ ਨਾ ਇੱਧਰ ਉੱਧਰ ਕਰਨ ਦੀ ਨਹੀਂ ਲੋੜ ਪੈਂਦੀ ਇੰਨੀ।
ਅੱਛਾ।
ਆਹ ਮੰਜਿਆਂ ਨੂੰ ਟਾਇਰ ਲਵਾ ਤੇ ਆ, ਮੰਜਾ ਰੇੜ੍ਹ ਕੇ ਧੁੱਪੇ ਛਾਵੇਂ, ਜੇ ਜਦੋਂ ਕੰਮ ਆਈ ਹੁੰਨੀ ਆ, ਹਾਂਜੀ। ਧੁੱਪੇ ਛਾਵੇਂ ਕਰ ਦਿਆ ਕਰੀਂ ਜੇ ਕਿਤੇ ਇੱਧਰ ਉੱਧਰ ਹੋਇਆ ਕਰੂਗਾ।
ਨਹੀਂ, ਕੋਈ ਗੱਲ ਨਹੀਂ, ਜੇ ਮੇਰੇ ਕੋਲ ਚੁੱਕ ਕੇ ਵੀ ਹੋਊਗਾ, ਮੈਂ ਚੁੱਕ ਕੇ ਕਰ ਦਿਆ ਕਰੂੰ, ਨਹੀਂ ਤਾਂ ਮੰਜੇ ਤੇ ਪਾ ਕੇ ਨਾ ਤੇ ਦੂਜੇ ਵੱਡੇ ਵੀਰ ਨੂੰ ਨਾਲ ਲੈ ਕੇ ਕੋਈ ਨਹੀਂ ਮੈਂ ਅੰਦਰ ਬਾਹਰ ਕਰ ਦਿਆ ਕਰੂੰ।
ਮੰਜੇ ਚੱਲ ਜਿਆ ਕਰਨਾ ਫੜ ਕੇ।
ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਮੈਂ ਤੁਹਾਨੂੰ ਦੱਸਣ ਡਈ ਕਿ ਮੇਰੇ ਵੀ ਨਿੱਕੇ ਭਰਾਵਾਂ ਵਰਗਾ ਹੀ ਹੈ। ਕੋਈ ਨਹੀਂ, ਮੈਂ ਪੂਰਾ ਕੰਮ ਚਾਚੀ ਜੀ ਕਰਿਆ ਕਰੂੰਗੀ।
ਆਹੋ।
ਤੁਸੀਂ ਫੋਨ ਇਹਨਾਂ ਦੀ ਭੈਣ ਨੂੰ ਵੀ ਕਰ ਦਿਓ ਕਿ ਕਿਸੇ ਚੀਜ਼ ਦੀ ਟੈਨਸ਼ਨ ਨਾ ਲਵੇ। ਮੈਂ ਆਪੇ ਰੋਟੀ ਪਾਣੀ ਸਾਰਾ ਕੁਛ ਮੈਂ ਜਿੰਨੇ ਜੋਗੀ ਹੋਈ ਕਰਿਆ ਕਰੂੰਗੀ।
ਪਤਾ ਸੀ, ਮੈਂ ਦੱਸਿਆ ਸੀ ਅੱਗੇ ਜਦੋਂ ਤੇਰੇ ਨਾਲ ਗੱਲ ਕੀਤੀ ਸੀ।
ਅੱਛਾ, ਅੱਛਾ।
ਉਹ ਕਹਿੰਦੀ ਸੀ ਚੱਲ ਚੰਗਾ ਵਾ, ਵਧੀਆ ਵਾ, ਜੇ ਲੱਭ ਗਈ ਕੋਈ ਕੰਮ ਵਾਲੀ ਤੇ ਇਹਨਾਂ ਨੂੰ
ਆਹੋ, ਚਲੋ ਕੋਈ ਨਹੀਂ। ਬਾਊ, ਮੈਂ ਨਾ ਬਹਾਰੀ ਬੁਰੀ ਫੇਰ ਲਾਂ, ਫਿਰ ਮੈਂ ਤੈਨੂੰ ਜੋ ਖਾਣਾ ਬਣਾ ਦੂੰ, ਠੀਕ ਆ? ਚੱਲ ਠੀਕ।
ਇਹਨਾਂ ਦਾ ਕਿਹੜਾ ਇੰਨਾ ਕੰਮ ਆ, ਦੋ ਰੋਟੀਆਂ ਲਾਹੀਆਂ ਤੇ ਚੱਲ ਗਈ ਟਾਈਮ ਨਾਲ।
ਚਲੋ ਕੋਈ ਨਹੀਂ, ਲਿਆਓ ਫਿਰ।
ਹਾਂ।
ਚੱਲ, ਭਾਂਡੇ ਤੇ ਗਏ ਧੁੱਪ, ਇਹਨਾਂ ਦੇ ਭਾਂਡੇ ਹੀ ਬੜੇ ਖਰਾਬ ਹੋਏ। ਹਰ ਇੱਕ ਚੀਜ਼ ਵੇਖ ਲਾ ਇਹਨਾਂ ਦੇ ਘਰ 'ਚ ਬਣੀ ਆ। ਬਸ ਇਹੀ ਹੈ ਨਾ ਕਿ ਕੋਈ ਸਾਂਭਣ ਵਾਲਾ ਹੈ ਨਹੀਂ ਹੈ। ਕੀ ਹਾਲ ਹੋਇਆ ਘਰ ਦਾ। ਵੀ ਚਲ ਹੌਲੀ ਹੌਲੀ ਕਰਕੇ ਨਾ ਸਮਝ ਆ ਜਾਣੀ ਆ ਮੈਨੂੰ। ਫਿਰ ਰਸੋਈ ਇਹਨਾਂ ਦੀ ਇੱਕ ਦਿਨ ਸਾਫ਼ ਕਰਕੇ ਜਾਊਂਗੀ, ਕਿੱਦਾਂ ਭਾਂਡਿਆਂ ਦਾ ਖਲਾਰਾ ਪਿਆ ਵਾ। ਗੈਸ ਵੀ ਮਾੜਾ ਜਿਹਾ ਮਾਂਜ ਹੀ ਦੇਵਾਂ, ਗੈਸ ਦਾ ਹੀ ਬੜਾ ਖਲਾਰਾ ਵਾ। ਤੇ ਚੱਲ ਇਹ ਆ ਕਿ ਪਹਿਲਾਂ ਮੈਂ ਸਾਰਾ ਵਿਹੜੇ ਦਾ ਕੱਢ ਲਿਆ ਵਾ, ਥਾਂ ਤੇ ਸਾਰਾ ਪੱਕਾ ਹੀ ਇਹਨਾਂ ਦਾ, ਇਹ ਆ ਕਿ ਬਸ ਪੋਚੇ ਪਾਚੇ ਲਾਉਣੇ ਹੁੰਦੇ ਆ। ਵੇਖ ਲਾ ਓਦਾਂ ਕੀ ਕਿਸਮਤ ਹੋ ਜਾਂਦੀ ਬੱਚਿਆਂ ਦੀ। ਇਹਨਾਂ ਨੂੰ ਤਾਂ ਆਪਣਾ ਮਾਂ ਪਿਓ ਚੇਤੇ ਆਉਂਦਾ ਹੀ ਹੋਊਗਾ ਨਾ। ਮੈਂ ਤਾਂ ਤੁਰੀ ਫਿਰਦੀ ਸਭ ਕੁਛ ਕਰਨ ਡਈ ਆਂ। ਚਲੋ ਨੂਰ ਹੋਣੀ ਵੀ ਆਪਣੇ ਕਰੀ ਪੈਰੀ ਤੁਰੇ ਫਿਰਦੇ ਚੰਗੇ ਭਲੇ ਆ, ਤੇ ਇਹ ਵਿਚਾਰੇ ਜਿਹੜੇ ਤੁਰ ਵੀ ਨਹੀਂ ਸਕਦੇ, ਫਿਰ ਵੀ ਤੇ ਆਪਣਾ ਸਾਰਾ ਕੁਛ ਵੇਖਣ ਹੀ ਡਏ ਆ ਨਾ। ਮਨਾ, ਆਪਣੇ ਤੋਂ ਉੱਚਿਆਂ ਵੱਲ ਵੇਖ ਕੇ ਰੋਨੀ ਆ, ਆਪਣੇ ਤੋਂ ਨੀਵਿਆਂ ਵੱਲ ਵੇਖ ਹਾਂ। ਜੇ ਤੂੰ ਇਹ ਵੇਖੇਂ ਤੇ ਇਹਨਾਂ ਦੇ ਸਾਹਮਣੇ ਤੇ ਮੇਰਾ ਦੁੱਖ, ਇਹ ਵੀ ਤਾਂ ਵਿਚਾਰੇ ਜੀਣ ਹੀ ਡਏ ਆ ਨਾ। ਹਾਏ ਪਰਮਾਤਮਾ, ਤੇਰੇ ਵੀ ਰੰਗ ਨਿਆਰੇ ਹੀ ਆ।
ਦੀਦੀ, ਮੇਰੇ ਵੱਲ ਨਾ ਵੇਖਿਓ, ਇਹ ਹੁਣ ਗੱਲ ਸ਼ੁਰੂ ਕਰਾ ਦਿਓ ਕਿ ਇਹਨਾਂ ਨੂੰ ਨਾ ਮੈਂ ਰੋਟੀ ਪਾਣੀ ਖਵਾ ਹੀ ਜਾਨੀ ਆ।
ਨਹੀਂ, ਰੋਟੀ ਮੈਂ ਖਵਾਤੀ ਆ।
ਇਹ ਤੁਸੀਂ ਨਹੀਂ ਬੋਲਣਾ ਇੱਥੇ। ਚੱਲ ਹੁਣ ਬੋਲਦੇ ਕੋਈ ਨਹੀਂ, ਹੁਣ ਰੋਟੀ ਪਾਣੀ ਦਾ ਕਰ ਲਓ ਜੋ ਵੀ ਕਰਨਾ, ਦੁਪਹਿਰਾਂ ਦਾ ਬਣਾ ਜੰਨੀ ਆ।
ਅੱਛਾ, ਏਦਾਂ ਕਰਦੀ ਆ, ਕੰਮ ਤੇ ਮੇਰਾ ਨਿਬੜ ਹੀ ਗਿਆ ਵਾ ਤੇ ਇਹਨਾਂ ਵਿਚਾਰਿਆਂ ਨੂੰ ਫੇਰ ਦੁਪਹਿਰਾਂ ਨੂੰ ਭੁੱਖ ਲੱਗ ਜਾਣੀ ਆ। ਹੁਣ ਤੇ ਨਾ ਰੋਟੀ ਖਾ ਲਈ ਆ ਤੇ ਘਰ ਗਈ ਨਾ ਤੇ ਫੇਰ ਨਹੀਂ ਮੇਰੇ ਕੋਲ ਆਇਆ ਜਾਣਾ, ਘਰ ਵੀ ਸੌ ਕੰਮ ਹੋਣਾ, ਦੀਦੀ ਨੇ ਫੇਰ ਗੁੱਸੇ ਹੋਣਾ ਵਾ। ਤੇ ਇਹਨਾਂ ਦਾ ਨਾ ਦੁਪਹਿਰਾਂ ਜੋਗਾ ਵੀ ਕੁਛ ਨਾ ਕੁਛ ਬਣਾ ਹੀ ਜਾਂਦੀ ਆ। ਇਹਨਾਂ ਵਿਚਾਰਿਆਂ ਤੇ ਸੁੱਕੀ ਸਬਜ਼ੀ ਵੀ ਕੋਈ ਖਾ ਲੈਣੀ ਆ। ਇੱਦਾਂ ਹੀ ਕਰਦੀ ਆ, ਥੋੜ੍ਹੀ ਜਿਹੀ ਸੁੱਕੀ ਸਬਜ਼ੀ ਬਣਾ ਦਿੰਦੀ ਆ ਇਹਨਾਂ ਨੂੰ, ਨਾਲੇ ਇਹਨਾਂ ਨੂੰ ਚਾਹ ਘੁੱਟ ਬਣਾ ਕੇ ਨਾ ਇੱਕ ਵਾਰ ਵਿਚਾਰੇ ਮੁੰਡੇ ਨੂੰ ਪਿਆਲ ਹੀ ਜਾਂਦੀ ਆ। ਕਿੱਥੋਂ ਵਿਚਾਰਾ ਪਿਆਲਦਾ ਫਿਰੂਗਾ। ਹਲੇ ਇੰਨਾ ਚੰਗਾ ਵਾ ਕਿ ਉਹ ਵਿਚਾਰਾ ਆਪਣੇ ਘਰੀ ਪੈਰੀ ਤੁਰਿਆ ਫਿਰਦਾ ਵਾ। ਚੱਲ ਇਹ ਆ ਕਿ ਬਾਥਰੂਮ ਬੂਥਰੂਮ ਕਰਵਾ ਲੈਂਦਾ ਵਾ ਨਾ, ਇਹ 'ਚ ਜਾਨ ਸੌਖੀ ਹੋ ਜਾਂਦੀ ਆ। ਵੇਖਾਂ ਭਲਾ ਵੱਡੇ ਵੀਰ ਨੂੰ ਕੀ ਕਰਨ ਡਿਆ ਵਾ, ਟੀਵੀ ਵੇਖੀ ਜਾਣ ਡਿਆ ਨਿਆਣਿਆਂ ਵਾਂਗੂ। ਨਾਲੇ ਪੁੱਛਣੀ ਉਹਨੂੰ ਕੀ ਖਾਣਾ, ਜੋ ਖਾਣਾ ਫਿਰ ਉਹੀ ਬਣਾ ਦੂੰ। ਵੀਰ, ਵੀਰ।
ਹੈਂ?
ਸੁੱਤਾ ਵਾ? ਮੇਰੀ ਗੱਲ ਸੁਣ। ਇੱਧਰ ਨੂੰ ਮੂੰਹ ਕਰ ਵੀਰ, ਮੇਰੀ ਗੱਲ ਸੁਣ। ਕੀ ਖਾਣਾ ਵਾ ਹੁਣ ਤੁਸੀਂ? ਕੁਛ ਬਣਾਦਾ ਤੁਹਾਨੂੰ?
ਚਾਹ ਕਰੋ।
ਚਾਹ ਬਣਾਦਾ? ਉਹ ਬਾਕੀ ਤੇ ਮੈਂ ਸਾਰਾ ਕੰਮ ਕਰਤਾ ਵਾ, ਬਾਰੀ ਕੂੜਾ ਵੀ ਹੋ ਗਿਆ, ਕੱਪੜੇ ਕੁੱਪੜੇ ਵੀ ਤੁਹਾਡੇ ਧੁੱਪ ਗਏ ਆ।
ਹਾਂ, ਕੋਈ ਨਹੀਂ।
ਠੀਕ ਆ? ਤੇ ਮੈਂ ਨਾ ਵੀਰ ਨੂੰ ਆਪਣੇ ਨੂੰ ਇੱਕ ਵਾਰੀ ਵੇਖ ਲਈਂ ਤੇ ਮੈਂ ਚਾਹ ਘੁੱਟ ਬਣਾ ਦਿੰਨੀ ਆ ਤੇ ਚਾਹ ਪਿਆਲ ਵੀ ਜਾਨੀ ਆ।
ਹਾਂ, ਠੀਕ ਹੈ।
ਤੇ ਤੂੰ ਚੁੱਕ ਕੇ ਉਹਨੂੰ ਅੰਦਰ ਕਰ ਲੇਂਗਾ ਕਿ ਜਾਂ ਮੈਂ ਕਰਾ ਕੇ ਜਾਵਾਂ?
ਕਰ ਲੂੰਗਾ।
ਕਰ ਲੇਂਗਾ?
ਹਾਂ।
ਚੱਲ ਠੀਕ ਆ, ਚੁੱਕ ਕੇ ਤੂੰ ਅੰਦਰ ਕਰ ਲਈਂ ਤੇ ਜੇ ਫੇਰ ਨਹਾਉਣਾ ਨਹਾਉਣਾ ਹੋਊਗਾ ਨਾ ਤੇ ਨਹਾ ਲਿਓ ਤੇ ਕੱਪੜੇ ਉੱਥੇ ਬਾਥਰੂਮ 'ਚ ਮਸ਼ੀਨ 'ਚ ਰੱਖ ਦਿਓ, ਮੈਂ ਸ਼ਾਮਾਂ ਨੂੰ ਆਣ ਕੇ ਧੋ ਲੂੰਗੀ।
ਠੀਕ ਆ।
ਠੀਕ ਆ?
ਠੀਕ ਆ।
ਤੇ ਚਾਹ ਹੀ ਬਣਾਵਾਂ ਕਿ ਪਰੌਂਠੀ ਰੋਟੀ ਵੀ ਖਾਣੀ ਕੋਈ?
ਚਾਹ ਕੱਲੀ।
ਕੱਲੀ ਚਾਹ ਹੀ?
ਹਾਂ।
ਚੱਲ ਠੀਕ ਆ, ਉਹ ਤੁਹਾਡਾ ਖਾਣ ਨੂੰ ਵੀ ਪਿਆ, ਉਹਦੇ ਵਿੱਚ ਰਸ ਰੁਸ ਬਥੇਰੇ ਪਏ ਆ।
ਠੀਕ ਆ।
ਉਹ ਖਾ ਲਿਓ ਚਾਹ ਦੇ ਨਾਲ ਫਿਰ।
ਠੀਕ ਆ।
ਚੱਲ ਠੀਕ ਆ, ਤੇ ਨਾਲੇ ਆਪਣੇ ਵੀਰ ਨੂੰ ਵੀ, ਵੱਡੇ ਨਿੱਕੇ ਨੂੰ ਵੀ ਲਾਗੇ ਰੱਖਣਾ ਈ ਬਾਊ, ਉਹ ਕੱਲਾ ਬਾਹਰ ਬੈਠਾ ਵਾ।
ਠੀਕ ਆ।
ਚੱਲ ਕੋਈ ਨਹੀਂ, ਫਿਰ ਰੈਸਟ ਕਰਨੀ ਆ?
ਹਾਂਜੀ।
ਚੱਲ ਕੋਈ ਨਹੀਂ, ਲੰਮੇ ਪੈ ਜਾ ਤੇ ਫਿਰ ਮੈਂ ਚਾਹ ਘੁੱਟ ਬਣਾ ਕੇ ਨਾ ਤੇ ਮੈਂ ਫਿਰ ਤੈਨੂੰ ਆਵਾਜ਼ ਦਿੰਨੀ ਆ ਤੇ ਨਾਲੇ ਮੈਂ ਨਿੱਕੇ ਵੀਰ ਨੂੰ ਪਿਆਲ ਦਿੰਨੀ, ਠੀਕ ਆ?
ਠੀਕ ਆ।
ਠੀਕ।